ਪੰਜਾਬ ਦੀ ਧਰਤੀ ਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਨੁਮਾਇੰਦੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਧਰਲੇ ਪਾਸੇ ਸਰਬਜੀਤ ਸਿੰਘ ਮਲੋਆ ਨੂੰ, ਕਿਉਂਕਿ ਵੀਹ ਸੌ ਸਤਾਈ ਨੂੰ ਵੇਖਿਆ ਜਾ ਰਿਹਾ, ਭਵਿੱਖ ਵੇਖਿਆ ਜਾ ਰਿਹਾ ਵਾ, ਪਰ ਵਿੱਚ ਅਕਾਲੀ ਦਲ ਦੇ ਵਿੱਚ ਵੀ ਬਾਗੀ ਸੁਰਾਂ ਚਾਲੂ ਹੋ ਗਈਆਂ ਇਸ ਟਾਈਮ ਦੇ ਉੱਤੇ।
ਦੇਖੋ, ਜਿਹੜੀ ਜਿੱਤ ਹੈ ਇਹ ਤਾਂ ਹੁਣ ਡਿਪੈਂਡ ਕਰਦਾ ਹੈ ਕਿ ਬੰਦੇ ਕੀ ਕਰਦੇ ਨੇ। ਜਿਹੜਾ ਇੰਟਰਨੈਸ਼ਨਲ ਲਾਜ਼ ਯੂ ਐਨ ਦਾ, ਉਹ ਕਹਿੰਦਾ ਕਿ ਤੁਸੀਂ ਦੋਨੋਂ ਤਰੀਕਿਆਂ ਨਾਲ ਸੰਘਰਸ਼ ਕਰ ਸਕਦੇ ਹੋ। ਤੁਸੀਂ ਡੈਮੋਕ੍ਰੈਟਿਕ ਢੰਗ ਨਾਲ ਵੀ ਕਰ ਸਕਦੇ ਹੋ, ਤੁਸੀਂ ਆਰਮਡ ਸਟਰਗਲ ਵੀ ਕਰ ਸਕਦੇ ਹੋ। ਇਹ ਜੇ ਜਿੱਤ ਗਏ ਨੇ, ਇੱਕ ਨੇ ਤਾਂ ਕਹਿ ਦਿੱਤਾ ਹੈ ਕਿ ਮੇਰਾ ਖਾਲਿਸਤਾਨ ਨਾਲ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਸਿਸਟਮ 'ਚ ਰਹਿ ਕੇ ਗੱਲ ਕਰਨੀ ਹੈ, ਜਿਹੜਾ ਫਰੀਦਕੋਟ ਵਾਲਾ ਮੁੰਡਾ ਸਰਬਜੀਤ ਹੈ। ਤੇ ਇੱਕ ਡਿਬਰੂਗੜ੍ਹ ਬੈਠਿਆ, ਜਦੋਂ ਆਏਗਾ ਉਹਦਾ ਵੀ ਪਤਾ ਲੱਗੇਗਾ ਕੀ ਕਰਦਾ ਹੈ। ਸੋ ਜਦੋਂ ਤੱਕ ਇਹ ਫੀਲਡ 'ਚ ਨਹੀਂ ਆਉਂਦੇ, ਕੰਮ ਨਹੀਂ ਕਰਦੇ, ਅਸੀਂ ਕੋਈ ਕਮੈਂਟ ਨਹੀਂ।
ਰਿਹਾਈਆਂ ਸੰਭਵ ਆ? ਰਿਹਾਈਆਂ ਦਾ ਤੁਹਾਨੂੰ ਕੀ ਲੱਗਦਾ? ਕਿਉਂਕਿ ਚੌਵੀ ਤਰੀਕ ਦਾ ਜੋ ਹੋ ਰਿਹਾ, ਕਿਹਾ ਜਾ ਰਿਹਾ ਵਾ, ਕੁਝ ਕਿਆਸ ਰਾਈਆਂ ਵੀ ਲੱਗ ਰਹੀਆਂ, ਕੁਝ ਸੋਸ਼ਲ ਮੀਡੀਆ ਤੇ ਹੋ ਰਿਹਾ ਕਿ ਚੌਵੀ ਤਰੀਕ ਨੂੰ ਰਿਹਾਈ ਹੋ ਸਕਦੀ ਆ ਤੇ ਜਾਂ ਉਹਨਾਂ ਨੂੰ ਸਹੁੰ ਚੁਕਾਈ ਜਾ ਸਕਦੀ।
ਦੇਖੋ, ਰਿਹਾਈ ਤੇ ਜਿਹੜਾ ਐਨ ਐਸ ਏ ਐਕਟ ਹੈ, ਉਹ ਦਿੱਲੀ ਕੋ ਪਾਵਰ, ਸੈਂਟਰ ਕੋ ਪਾਵਰ ਹੈ, ਸਟੇਟ ਕੋ ਪਾਵਰ ਹੈ, ਕੋਰਟਸ ਕੋਲੇ ਪਾਵਰ ਹੈ, ਕੋਈ ਵੀ ਸਕ੍ਰੈਪ ਕਰ ਸਕਦੀ ਹੈ। ਸੋ ਹੁਣ ਰਵਨੀਤ ਬਿੱਟੂ ਕਹਿ ਰਿਹਾ ਕਿ ਮੈਂ ਤਾਲਮੇਲ 'ਚ ਹੈਗਾ ਤੇ ਮੈਂ ਸਕ੍ਰੈਪ ਕਰਾ ਦਿਆਂਗਾ। ਅਦਰਵਾਈਜ਼ ਮੇਰੀ ਇਨਫੋਰਮੇਸ਼ਨ ਮੁਤਾਬਕ ਦੋ ਦਿਨ ਪਹਿਲੇ ਉਹਨੂੰ ਐਕਸਟੈਂਡ ਕਰ ਦਿੱਤਾ ਗਿਆ ਤਿੰਨ ਮਹੀਨੇ ਲਈ।
ਵੈਸੇ ਕੀ ਲੱਗਦਾ ਤੁਹਾਨੂੰ, ਰਵਨੀਤ ਬਿੱਟੂ ਦੇ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ ਐਜ ਐਡਵੋਕੇਟ, ਉਸ ਬਿਆਨ ਨੂੰ ਕਿ ਕੇਂਦਰ ਦੇ ਨਾਲ ਮੈਂ ਗੱਲਬਾਤ ਕਰੂੰਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਨੂੰ ਮਿਲਣ ਦੀ ਗੱਲ ਕਰ?
ਦੇਖੋ, ਰਵਨੀਤ ਬਿੱਟੂ ਬੀਜੇਪੀ ਦਾ ਨੁਮਾਇੰਦਾ ਹੈ। ਬੀਜੇਪੀ ਉਹ ਜਮਾਤ ਹੈ ਜਿਹੜੀ ਅੱਗੇ ਤੇ ਪਹਿਲੇ ਕਾਂਗਰਸ ਨੇ ਸਾਡੀ ਕਿਲਿੰਗ ਵਿਦਇਨ ਸਟੇਟ ਕੀਤੀ ਹੈ। ਇਹਨਾਂ ਲੋਕਾਂ ਨੇ ਕਿਹਾ ਹੈ ਕਿ ਅਸੀਂ ਇੰ- ਪਾਕਿਸਤਾਨ 'ਚ ਵੀ ਕੀਤੀ ਹੈ, ਅਸੀਂ ਇੰਗਲੈਂਡ 'ਚ ਵੀ ਕੀਤੀ ਹੈ, ਇਹਨਾਂ ਨੇ ਕੈਨੇਡਾ 'ਚ ਵੀ ਕੀਤੀ ਹੈ, ਯੂ ਐਸ 'ਚ ਵੀ ਕੋਸ਼ਿਸ਼ ਕੀਤੀ ਹੈ। ਜਿਹੜੇ ਲੋਕ ਸਾਡੇ ਖੂਨ ਦੇ ਪਿਆਸੇ ਹੋ ਚੁੱਕੇ ਨੇ, ਉਹਨਾਂ ਕੋਲ ਅਸੀਂ ਕੀ ਆਸ ਰੱਖ ਸਕਦੇ ਹਾਂ?
ਰਵਨੀਤ ਬਿੱਟੂ ਦੇ ਬਿਆਨ ਨੂੰ ਤੁਸੀਂ ਕੀ ਵੇਖਦੇ ਹੋ ਕਿ ਕੋਈ ਵਿੱਚ ਪੁਲ ਦਾ ਕੰਮ, ਕੜੀ ਦਾ ਕੰਮ ਕਰ ਸਕਦੇ?
ਦੇਖੋ, ਕੋਈ ਚਾਂਸ ਨਹੀਂ ਹੈਗਾ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਨ- ਕਰਤਾਰਪੁਰ ਸਾਹਿਬ ਦੀ ਤਿੰਨ ਸੌ ਸਾਲਾਂ ਦੇ ਉੱਪਰ ਇਹ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਆ ਸਿੰਘ ਛੱਡ ਦੇਣ ਲੱਗਿਆ, ਤੇ ਜਿਹੜਾ ਬੰਦਾ ਐਡੀ ਵੱਡੀ ਗੁਰੂ ਸਾਹਿਬ ਦੀ ਧਰਤੀ ਤੇ ਪੰਜ ਸੌ ਸਾਢੇ ਪੰਜ ਸੌ ਸਾਲਾਂ ਤੇ ਐਡਾ ਵੱਡਾ ਝੂਠ ਮਾਰ ਸਕਦਾ ਹੈ, ਤੇ ਬਿੱਟੂ ਕਿਹੜੇ ਬਾਗ ਦੀ ਮੂਲੀ ਹੈਗਾ ਹੈ?
ਇੱਕ ਤੁਸੀਂ ਹੁਣੇ ਜਿਹੜੀ ਗੱਲ ਕੀਤੀ ਕਿ ਐਨ ਐਸ ਏ ਕੀ ਹੋਰ ਦੁਬਾਰਾ ਵਧਾ ਦਿੱਤੀ ਗਈ ਆ ਭਾਈ ਅੰਮ੍ਰਿਤਪਾਲ ਸਿੰਘ?
ਤੇ ਨਹੀਂ, ਇਕੱਲੀ ਅੰਮ੍ਰਿਤਪਾਲ ਦੀ ਨਹੀਂ, ਸਾਰਿਆਂ ਦੀ ਵਧਾ ਦਿੱਤੀ ਹੈ ਜੀ। ਹਾਂਜੀ ਹਾਂਜੀ।
ਇਹ ਦੁਬਾਰਾ ਜਿਹੜੀ ਤਿੰਨ ਮਹੀਨੇ ਦੀ ਵਧੀ ਸੀ, ਉਹ ਤੋਂ ਫਿਰ ਤਿੰਨ ਮਹੀਨੇ ਦੀ ਵੱਧ ਚੁੱਕੀ।
ਐਨ ਐਸ ਏ ਹਮੇਸ਼ਾ ਤਿੰਨ ਤਿੰਨ ਮਹੀਨੇ ਐਕਸਟੈਂਡ ਹੁੰਦੀ ਹੈ ਜੀ।
ਤੇ ਹੁਣ ਜੇ ਤਿੰਨ ਮਹੀਨੇ ਦੀ ਇੱਕ ਵਧੀ ਹੋਈ ਆ, ਇਹ 'ਚ ਲੱਗਦਾ ਕੋਈ ਸਹੁੰ ਚੁੱਕਣ ਵਾਸਤੇ ਉਹਨਾਂ ਨੂੰ ਛੱਡਿਆ ਜਾ ਸਕਦਾ ਵਾ?
ਬਿਲਕੁਲ, ਐਨ ਐਸ ਏ ਐਕਟ ਵਿੱਚ ਪ੍ਰੋਵੀਜ਼ਨ ਹੈਗੀ ਹੈ, ਉਹ 'ਚ ਰਿਲੀਜ਼ ਕੀਤਾ ਜਾ ਸਕਦਾ ਹੈ, ਕੋਈ ਐਸੀ ਗੱਲ ਨਹੀਂ।
ਵਾਰਸ ਪੰਜਾਬ ਦੇ ਜਥੇਬੰਦੀ ਨੂੰ ਤੁਸੀਂ ਅੱਜ ਵਕੀਲ ਹੋਣ ਦੇ ਨਾਤੇ ਕਿਵੇਂ ਵੇਖਦੇ ਆ?
ਦੇਖੋ, ਵਾਰਸ ਪੰਜਾਬ ਰਜਿਸਟਰਡ ਸੁਸਾਇਟੀ ਹੈਗੀ ਹੈ ਜਿਹਦੇ ਨੌਂ ਮੈਂਬਰ ਨੇ, ਤੇ ਰਜਿਸਟਰਡ ਸੁਸਾਇਟੀਆਂ ਜਿਵੇਂ ਕਲੱਬਸ ਚੱਲਦੀਆਂ ਨੇ ਰਜਿਸਟਰਾਰ ਕੋਲੇ, ਉਹਦਾ ਉਹ ਪ੍ਰੋਸੀਜਰ ਹੁੰਦਾ ਹੈ ਕਿ ਉਹਦੇ 'ਚ ਇੱਕ ਪ੍ਰਧਾਨ ਹੈ, ਅਹੁਦੇਦਾਰ ਨੇ, ਉਹ ਰੈਜੂਲੇਸ਼ਨਸ ਨਾਲ ਆਪਦਾ ਕੰਮ ਚਲਾਉਂਦੀਆਂ ਨੇ।
ਅੱਜ ਜਿਹੜੇ ਸਮਾਗਮ ਤੇ ਪਹੁੰਚੇ ਹੋ ਤੁਸੀਂ, ਇੱਕ ਸਾਲ ਦਾ ਸਮਾਂ, ਅੱਜ ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ ਕੀਤਾ। ਕੁਝ ਦਿਨ ਪਹਿਲਾਂ ਮੈਂ ਤੁਹਾਡੀ ਸਪੀਚ ਦੇਖੀ ਸੀ ਜਦੋਂ ਗੁਰਦੁਆਰਾ ਟਾਹਲੀ ਰਾਏ ਸਾਹਿਬ ਇਹ ਭਾਈ ਅਵਤਾਰ ਸਿੰਘ ਖੰਡਾ ਨੂੰ ਯਾਦ ਕੀਤਾ ਜਾ ਰਿਹਾ ਸੀ।
ਜੀ ਜੀ ਇਹ ਭਾਈ ਨਿੱਝਰ ਬਹੁਤ ਅ, ਕੌਮ ਦੇ ਆਜ਼ਾਦੀ ਦਾ ਪਰਵਾਨਾ ਸੀ।
ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਜਦੋਂ ਸਿੱਖ ਸੰਘਰਸ਼ ਲੋਕਾਂ ਨੂੰ ਧੜਾ ਧੜ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ ਸੀ, ਉਦੋਂ ਭਾਈ ਨਿੱਜਰ ਔਨ ਟਾਰਗੇਟ ਸੀ। ਸੋ ਇਹ ਵਾਇਆ ਰਸ਼ੀਆ, ਇੰਗਲੈਂਡ ਹੁੰਦੇ ਹੋਏ ਕੈਨੇਡਾ ਚਲੇ ਗਏ। ਉਸ ਤੋਂ ਬਾਅਦ ਇਹ ਬੜਾ ਚੜ੍ਹਦੀ ਕਲਾ ਵਾਲਾ ਸਿੰਘ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਫਰਾਂਸ ਦੇ ਵਿੱਚ ਰਾਅ ਨੇ ਮੀਟਿੰਗ ਕੀਤੀ ਹੈ, ਜਿਸ ਤੋਂ ਬਾਅਦ ਜਿਹੜੇ ਸੇਵਾ ਸਿੰਘ ਲੱਲੀ ਵਰਗੇ ਬੰਦੇ ਸੀ, ਜਿਹੜੇ ਕਹਿੰਦੇ ਸੀ ਮੈਂ ਖਾਲਿਸਤਾਨ ਦਾ ਰਾਸ਼ਟਰਪਤੀ ਹਾਂ, ਉਹ ਰਾਅ ਦੇ ਰਾਹੀਂ ਮੇਨ ਸਟ੍ਰੀਮ ਹੋ ਕੇ ਦਿੱਲੀ ਆਏ ਨੇ। ਉਹਨਾਂ ਦੇ ਏਅਰਪੋਰਟਸ ਤੇ ਸਵਾਗਤ ਹੋਏ ਨੇ। ਉਹ ਡੇਰਾ ਬਾਬਾ ਨਾਨਕ ਵੀ ਮੋਦੀ ਦੇ ਨਾਲ ਆਏ ਨੇ। ਭਾਈ ਸ- ਅ, ਅਵਤਾਰ ਸਿੰਘ ਖੰਡਾ ਤੇ ਭਾਈ ਨਿੱਜਰ ਐਸੇ ਬੰਦੇ ਸੀ ਜਿਨ੍ਹਾਂ ਨੇ ਕਿਹਾ ਹੈ ਕਿ ਅਸੀਂ ਸਰਕਾਰ ਅੱਗੇ ਗੋਡੇ ਨਹੀਂ ਟੇਕਣੇ, ਅਸੀਂ ਮਰਨ ਤੱਕ, ਆਜ਼ਾਦੀ ਤੱਕ ਸੰਘਰਸ਼ ਕਰਨਾ ਹੈ।